ਲਓ ਜੀ, ਹੁਣ ਅਸੀਂ tarantarn ਤੋਂ ਬਾਹਰ ਜਾ ਰਹੇ ਹਾਂ। ਮੌਸਮ ਬਹੁਤ ਵਧੀਆ, ਬੱਦਲ ਵਾਲੀ ਆ। tarantarn ਤੋਂ ਲਓ ਜੀ, tarantarn ਤੋਂ ਪਹੁੰਚ ਗਿਆ ਮੈਂ ਪਿੰਡ ਚੰਬਾ ਤੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ। ਅੱਜ ਧੁੱਪ ਕਾਫੀ ਜ਼ਿਆਦਾ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਨਜ਼ਰ ਆਉਂਦਾ ਪਿਆ। ਧੁੱਪ ਬਹੁਤ ਜ਼ਿਆਦਾ। ਸੁਬਾਹ ਤੁਰਿਆ ਸੀ ਮੈਂ 9:30, 9:45। ਸਾਹਿਬ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਧੰਨ ਬਾਬਾ ਨੌਦ ਸਿੰਘ ਜੀ ਜਿੱਥੇ ਸ਼ਹੀਦ ਹੋਏ ਸੀ, ਉਹਨਾਂ ਦਾ ਅਸਥਾਨ ਆਉਂਦਾ ਤੇ ਉੱਥੇ ਆਪਾਂ ਰੁਕੇ ਸੀਗੇ। ਤੁਹਾਨੂੰ ਦਿਖਾਉਂਦੇ ਆ ਉਸ ਸਥਾਨ ਨੂੰ। ਆਹ ਅਸਥਾਨ ਹੈ ਧੰਨ ਬਾਬਾ ਨੌਦ ਸਿੰਘ ਜੀ ਦਾ। ਆਹ ਆਪਣਾ ਸਾਈਕਲ ਖੜਾ ਤੇ ਇੱਧਰ ਸੰਗਤਾਂ ਪ੍ਰਸ਼ਾਦਾ ਛਕੀ ਜਾਂਦੀਆਂ। ਧੰਨ ਬਾਬਾ ਨੌਦ ਸਿੰਘ ਜੀ ਸ਼ਹੀਦ। ਆਪਾਂ amritsar ਪਹੁੰਚ ਗਏ। ਜਿਹੜਾ ਬਾਜ਼ਾਰ ਵਿੱਚ ਦੀ ਰਸਤਾ ਆਉਂਦਾ ਸ਼ਹੀਦਗੰਜ ਸਾਹਿਬ ਨੂੰ, ਸ਼ਹੀਦਾਂ ਨੂੰ, ਉੱਧਰਲੇ ਰਸਤੇ ਵਿੱਚ ਦੀ ਆਏ ਹਾਂ ਆਪਾਂ। ਤੇ ਆ ਇੱਥੇ ਪਹਿਲਾਂ ਪੁਲ ਨਹੀਂ ਹੁੰਦਾ ਸੀਗਾ ਤੇ ਹੁਣ ਪੁਲ ਬਣ ਗਿਆ ਤੇ ਟ੍ਰੈਫਿਕ ਵੀ ਕਾਫੀ ਘੱਟ ਗਿਆ। ਤੇ ਹੁਣ ਆਪਾਂ ਸ਼ਹੀਦਾਂ ਸਾਹਿਬ ਦਰਸ਼ਨ ਦੀਦਾਰਾ ਕਰਕੇ ਫਿਰ ਆਪਾਂ ਜਾਵਾਂਗੇ darbarsahib. ਤੇ ਬਹੁਤ ਵਧੀਆ ਲੱਗ ਰਿਹਾ, ਵਧੀਆ। ਨਿਸ਼ਾਨ ਸਾਹਿਬ ਆਪਾਂ ਮਗਰ ਲਾਤਾ ਬਾਈਕ ਸਾਈਡ। ਦਰਬਾਰ amritsar ਸਾਹਿਬ ਆ ਗਿਆ ਤੇ ਤੁਸੀਂ ਗਾਂਹ ਗੁਰਦੁਆਰਾ ਦੇਖ ਹੀ ਰਹੇ ਹੋ। ਤੇ ਆਪਾਂ ਇੱਥੇ ਦਰਸ਼ਨ ਦੀਦਾਰਾ ਕਰਕੇ ਮੱਥਾ ਟੇਕ ਕੇ ਤੇ ਅੱਗੇ darbarsahib ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਹੈਗੇ ਹੁਣ ਬਾਜ਼ਾਰ ਦੇ ਵਿੱਚ ਤੇ ਜੋ ਕਾਫੀ ਰਸ਼ ਆ।
ਥੋੜ੍ਹਾ ਜਿਹਾ ਅੱਗੇ ਜਾ ਕੇ ਸ਼ਹੀਦਾਂ ਗੁਰਦੁਆਰਾ ਵਾ ਤੇ ਇਹ ਗੁਰਦੁਆਰਾ ਹੈਗਾ, ਅੱਗੇ ਬੋਰਡ ਤੇ ਲਿਖਿਆ ਹੋਇਆ ਵਾ। ਤੇ ਇਹ ਬਾਜ਼ਾਰ ਆ, ਇਹ ਉਹ ਰਸਤਾ ਜਿਹੜਾ ਪਹਿਲਾਂ ਮੇਨ ਬਾਜ਼ਾਰ ਵਿੱਚ ਦੀ ਆਇਆ ਜਾਂਦਾ। ਇੱਕ ਜੇ ਗੱਡੀ ਵਗੈਰਾ ਤੇ ਜਾਣਾ, ਬਾਹਰੇ ਬਾਹਰ ਜਾਣਾ, ਉਹ ਉੱਧਰ ਪੁਲ ਤੋਂ ਦੀ ਹਾਈਵੇ, ਨੈਸ਼ਨਲ ਹਾਈਵੇ ਤੋਂ ਦੀ। ਇਹ ਵਿਧੀ ਜਾਂਦਾ ਸ਼ੀਨਾ ਗੁਰੂ ਕਾ। ਇਹ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ darbarsahib amritsar ਦੇ ਘਰ ਨੂੰ ਵੀ ਜਾਵਾਂਗੇ। ਤੇ ਪਹਿਲਾਂ ਆਪਾਂ ਆਹ ਗੇਟ ਆ ਗਿਆ ਰਾਮਗੜੀਆ ਦਰਵਾਜ਼ਾ, ਤੁਸੀਂ ਦੇਖ ਸਕਦੇ ਆ। ਇਹ ਹੈਗਾ ਚੌਂਕ ਬੀਬੀ ਕੌਲਾਂ ਦੀ ਭਲਾਈ ਕੇਂਦਰ। ਗੁਰਦੁਆਰਾ ਆ ਗਏ ਆ ਤੇ ਸਾਈਕਲ ਆਪਾਂ ਲਾਤਾ ਸਟੈਂਡ ਤੇ, ਤੇ ਹੁਣ ਆਪਾਂ ਜਾਂਦੇ ਹਾਂ ਦਰਸ਼ਨ ਦੀਦਾਰੇ ਲਈ darbarsahib. ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ। ਇਹ ਆ ਸ਼ਹੀਦਾਂ ਗੁਰਦੁਆਰਾ ਸਾਹਿਬ ਤੇ ਇੱਧਰ ਖੱਬੀ ਸਾਈਡ ਇਮਾਰਤ ਬਣ ਰਹੀ ਆ। ਇੱਥੋਂ ਸ਼ਹੀਦਾਂ ਗੁਰਦੁਆਰਾ ਦੀ ਦਰਸ਼ਨੀ ਗੇਟ ਜੋ ਐਂਟਰੀ ਆ, ਤੇ ਇੱਥੋਂ ਦੀ ਗੇਟ ਦੀ ਐਂਟਰੀ ਆ। ਤੇ ਇੱਥੇ ਨਾਲ ਹੀ ਜੋੜਾ ਘਰ ਆ, ਜੋੜਾ ਜਮ੍ਹਾਂ ਹੋ ਜਾਂਦਾ ਤੇ ਜੋੜਾ ਕਰਨ ਤੋਂ ਬਾਅਦ ਇੱਧਰ ਐਂਟਰੀ ਆ। ਤਾਂ ਇੱਥੇ ਜੋੜੇ ਜਮ੍ਹਾਂ ਕਰਾਉਂਦੇ ਆ ਕਿ ਜੋੜਾ ਇੱਥੋਂ ਸੰਗਤਾਂ ਆਪਦੀ ਸ਼ਰਧਾ ਮੁਤਾਬਕ ਸੇਵਾ ਕਰਦੀਆਂ। ਜੋ ਜੋੜਾ ਪਾਲਿਸ਼ ਹੋਣ ਵਾਲਾ ਪਾਲਿਸ਼ ਕਰਕੇ ਜਾਂਦੇ।
ਲਓ ਜੀ, ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਅੰਦਰਲਾ ਦ੍ਰਿਸ਼ ਤੇ ਸੰਗਤਾਂ ਇੱਥੇ ਪ੍ਰਸ਼ਾਦ ਲੈਂਦੀਆਂ ਤੇ ਉਧਰ ਪਰਲੇ ਪਾਸੇ ਵੀ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੰਘ ਜੀ।